ਮੇਲੇ ਲਾਉਣ ਵਾਲਿਓ, ਅੱਜ ਤੁਹਾਡਾ ਮੌਕਾ ਹੈ ਕਿ ਆਪਦੇ ਮੇਲੇ ਮੂਲੇ 'ਚ ਛੱਡ ਕੇ ਨਾ ਇੱਥੇ ਮੇਲਾ ਲਾਓ ਆ ਕੇ ਆਪਣੀ ਜ਼ਿੰਦਗੀ ਦਾ।
ਹਾਂ, ਐਨ ਆਰ ਆਈ ਭਰਾ ਖਾਸ ਤੌਰ ਤੇ ਕਬੱਡੀਆਂ ਨਾ ਵੀ ਕਰਾਵਾਂਗੇ ਇਸ ਸਾਲ, ਕੁਝ ਨਹੀਂ ਹੁੰਦਾ।
ਬਿਲਕੁਲ ਨਹੀਂ ਕਰਾਵਾਂਗੇ ਕਿਧਰੇ ਨਹੀਂ, ਕੁਸ਼ਤੀਆਂ ਨਹੀਂ ਕਰਾਵਾਂਗੇ ਕਿਧਰੇ, ਭਲਵਾਨ ਸਾਡੇ ਵਿਹਲੇ ਨਹੀਂ ਹੋਣ ਲੱਗੇ, ਪਰ ਪਹਿਲਾਂ ਭਲਵਾਨਾਂ ਨੂੰ ਬਚਾ ਤਾਂ ਲਈਏ ਜਿਨ੍ਹਾਂ ਨੇ ਕੁਸ਼ਤੀਆਂ ਲੜਨੀਆਂ ਨੇ।
ਹਾਂ, ਕੱਲ ਭਾਜੀ ਦਾ ਫੋਨ ਆਇਆ ਕਿ ਤਰਨ ਤਾਰਨ ਇੱਕ ਸ਼ੋਅ ਹੈ, ਪਰ ਮੇਰਾ ਦਿਲ ਨਹੀਂ ਕਰਦਾ ਸ਼ੋਅ ਲਾਉਣ ਦਾ ਕਿ ਲੋਕ ਇੱਥੇ ਹੜ੍ਹਾਂ 'ਚ ਨੇ।
ਬਿਲਕੁਲ,
ਫਿਰ ਕੱਟ ਕੇ ਥੋੜੀ ਦੇਰ ਬਾਅਦ ਫਿਰ ਆ ਗਿਆ ਇਹਨਾਂ ਦਾ ਫੋਨ, ਕਹਿੰਦੇ ਭਾਜੀ ਮੈਂ ਸ਼ੋਅ ਲਾਉਂਗਾ ਤੇ ਜੋ ਵੀ ਮੈਂ ਉੱਥੋਂ ਕਮਾ ਕੇ ਲਿਆਉਂਗਾ ਨਾ, ਮੈਂ ਉਹ ਹੜ੍ਹ ਪੀੜਤਾਂ ਨੂੰ ਦੇ ਦੇਣਾ ਲਿਆ ਕੇ, ਤੇ ਸ਼ੋਅ ਲਾ ਕੇ ਆਏ ਉਦੋਂ ਬਾਅਦ। ਸੋ ਮੈਨੂੰ ਲੱਗਦਾ ਇਹ
ਕੈਂਸਲ ਕਰਨ ਨਾਲੋਂ ਜ਼ਿਆਦਾ ਬੈਟਰ ਸੀ ਨਾ ਇਹ।
ਜਿੰਨੇ ਵੀ ਲੋਕ ਕਹਿੰਦੇ ਆ ਵੀ ਮੈਂ ਫਲਾਣੇ ਗੁਰਦੁਆਰੇ 'ਚ ਫਰਸ਼ ਲਵਾਤਾ, ਮੈਂ ਫਲਾਣੇ 'ਚ ਆਹ ਕਰਤਾ, ਅੱਜ ਆਹ ਬਾਬੇ ਨਾਨਕ ਦਾ ਗੁਰਦੁਆਰਾ ਜਿੱਥੇ ਤੁਹਾਡੀ ਲੋੜ ਹੈ, ਜਿੱਥੇ ਤੁਹਾਡੀਆਂ ਕਿਸ਼ਤੀਆਂ ਦੀ ਲੋੜ ਹੈ।
ਹੂੰ
ਜਦੋਂ ਆਪਦੇ ਸਿਰ ਪੈਂਦੀ ਆ, ਆਪਾਂ ਸਭ ਕੁਝ ਕਰਦੇ ਆ, ਇਹ ਸਮਝ ਲਓ ਆਪਦੇ ਸਿਰ ਹੀ ਪਈ ਹੋਈ ਆ, ਆਪਾਂ ਨੂੰ ਬਹੁਤ ਕੁਝ ਕਰਨ ਦੀ ਲੋੜ ਆ। ਇੱਥੇ ਪਸ਼ੂਆਂ ਵਾਸਤੇ ਕੁਝ ਨਹੀਂ ਹੋ ਰਿਹਾ, ਬੰਦਿਆਂ ਵਾਸਤੇ ਬਹੁਤ ਕੁਝ ਹੋ ਰਿਹਾ ਔਰ ਸਮਾਨ ਬਚਾਉਣ ਵਾਸਤੇ ਬਹੁਤ ਕੁਝ ਹੋ ਰਿਹਾ। ਸਾਡੇ ਪਸ਼ੂਆਂ ਲਈ ਵੈਟਰਨਰੀ ਡਾਕਟਰ, ਵੈਟਰਨਰੀ ਹਸਪੀਟਲ, ਡੰਗਰਾਂ ਵਾਸਤੇ ਰਾਸ਼ਨ, ਡੰਗਰਾਂ ਦਾ ਚਾਰਾ ਜਿਹੜਾ ਹੈਗਾ ਉਹਦਾ ਵੀ ਇੰਤਜ਼ਾਮ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਦੇਖੇ ਨੇ ਡੰਗਰ, ਉਹਨਾਂ ਦੀਆਂ ਲਾਸ਼ਾਂ ਤੈਰਦੀਆਂ ਦੇਖੀਆਂ ਨੇ।
ਹੂੰ
ਉਹ ਡੰਗਰਾਂ ਨੂੰ ਵਿਚਾਰਿਆਂ ਨੇ ਬੋਲ ਕੇ ਥੋੜ੍ਹੀ ਦੱਸਣਾ ਸੀ ਭੁੱਖੇ ਮਰਦੇ ਆ। ਹੁਣ ਇੱਥੇ ਹੈਲੀਕਾਪਟਰ ਦੀ ਲੋੜ ਨਹੀਂ, ਇੱਥੇ ਬੋਟਾਂ ਦੀ ਲੋੜ ਆ, ਇੱਥੇ ਕਿਸ਼ਤੀਆਂ ਦੀ ਲੋੜ ਆ। ਤੇ ਦੂਜੀ ਉਸੇ ਤਰ੍ਹਾਂ ਇੱਥੇ ਰਾਸ਼ਨ ਜਿਹੜਾ ਹੈਗਾ ਉਹ ਫੁੱਲ ਫਲੱਜ ਪਹੁੰਚ ਰਿਹਾ, ਹੋਰ ਵੀ ਆ ਜਾਊਗਾ, ਪਰ ਇੱਥੇ ਜ਼ਿਆਦਾਤਰ ਡਾਕਟਰਾਂ ਦੀ ਤੇ ਮੈਡੀਕਲ ਸਪੋਰਟ ਦੀ ਲੋੜ ਆ। ਇੱਕ ਤਾਂ ਬਲੈਕ ਟੀ ਹੋ ਸਕੇ, ਕਾਲੀ ਚਾਹ ਇੱਕ ਵਾਰੀ ਦਿਨ 'ਚ ਜ਼ਰੂਰ ਪੀ ਲਿਓ ਤਾਂ ਕਿ ਕੋਈ ਵਾਇਰਸ ਆਪਣੇ ਤੇ ਅਟੈਕ ਨਾ ਕਰੇ। ਔਰ ਦੂਜੀ ਚੀਜ਼ ਹੈ ਕਿ ਸਰ੍ਹੋਂ ਦਾ ਤੇਲ ਸਰੀਰ ਤੇ ਮਲੋ, ਤਿਲ ਦਾ ਤੇਲ ਮਲੋ, ਜਾਂ ਤੁਹਾਨੂੰ ਮੈਂ ਨਿੰਮ ਦਾ ਤੇਲ ਮੈਂ ਵੀ ਭੇਜੂੰਗਾ। ਔਰ ਜਿੰਨੇ ਵੀ ਸਾਡੇ ਵੈਦ ਭਰਾ ਜਾਂ ਫੈਕਟਰੀਆਂ ਵਾਲੇ ਸੁਣਦੇ ਆ, ਕਈਆਂ ਕੋਲ ਤਾਂ ਨਿੰਮ ਦੇ ਤੇਲ ਨੂੰ ਪਏ ਉੱਲੀ ਲੱਗੀ ਜਾਂਦੀ ਆ, ਬਈ ਇੱਥੇ ਭੇਜ ਦਿਓ, ਖਬਰ ਹੈ ਬਾਬਾ ਤੁਹਾਡੇ ਤੇ ਕਦੋਂ ਮਿਹਰ ਕਰਦੇ।
ਇੱਕ ਗਿਲਾ ਰਹਿੰਦਾ ਸ਼ਹਿਰ ਵਾਲਿਆਂ ਨਾਲ ਅਕਸਰ, ਜਾਂ ਵਪਾਰੀਆਂ ਨਾਲ, ਜਾਂ ਜਿਹੜੇ ਲੋਕ ਚੰਡੀਗੜ੍ਹ ਬੈਠੇ ਐ, ਕਿ ਜਦੋਂ ਕਿਸਾਨ ਤੇ ਜ਼ਿਮੀਂਦਾਰ ਤੇ ਜਾਂ ਪਿੰਡਾਂ ਵਾਲਿਆਂ ਤੇ ਮਾਰ ਪੈਂਦੀ ਹੈ ਤਾਂ ਇਹ ਖੜਦੇ ਨਹੀਂ ਆ ਕੇ। ਪਰ ਡਾਕਟਰ ਸੁਭਾਸ਼ ਗੋਇਲ ਚੰਡੀਗੜ੍ਹੋਂ ਅਜਨਾਲੇ ਹੜ੍ਹਾਂ ਦੇ ਵਿੱਚ ਆਏ ਔਰ ਉਹਨਾਂ ਨੇ ਕਿਹਾ ਕਿ ਮੈਂ ਜਿੰਨੇ ਜੋਗਾ ਮੈਂ ਖੜਾ। ਡਾਕਟਰ ਸਾਹਿਬ, ਇਹ ਗਿਲਾ ਅਕਸਰ ਰਹਿੰਦਾ ਹੈ ਜੀ, ਤੁਸੀਂ ਪਹੁੰਚੇ ਹੋ।
ਨਹੀਂ, ਇਹ ਇਹ ਗਿਲਾ ਲੋਕਾਂ ਦਾ ਜਾਇਜ਼ ਹੈ। ਲੋਕਾਂ ਨੂੰ ਲਾਰੇ ਮਿਲਦੇ ਆ, ਲੋਕਾਂ ਨੂੰ ਕਹਾਣੀਆਂ ਮਿਲਦੀਆਂ ਨੇ, ਜਦੋਂ ਕੋਈ ਮੁਸੀਬਤ ਆਉਂਦੀ ਹੈ ਥਾਪੜੇ ਦੇਣ ਵਾਲੇ ਬਹੁਤ ਆ ਜਾਂਦੇ ਆ। ਪਰ ਸੁਭਾਸ਼ ਗੋਇਲ ਦਾ ਇੱਕ ਰੂਲ ਸ਼ੁਰੂ ਤੋਂ ਹੀ ਰਿਹਾ ਵੀ ਜਾਂ ਤਾਂ ਕਿਤੇ ਜਾਣਾ ਨਹੀਂ, ਜੇ ਜਾਣਾ ਫਿਰ ਉੱਥੇ ਹੀ ਰਹਿ ਜਾਣਾ। ਮਤਲਬ ਕਹਿਣ ਦਾ ਕਿ ਅੱਜ ਜਦੋਂ ਮੈਂ ਪਹਿਲਾਂ ਤਾਂ ਜਦੋਂ ਮੈਂ ਚੱਲਿਆ, ਮੈਨੂੰ ਕਿਹਾ ਗਿਆ ਕੀ ਲੈ ਕੇ ਚੱਲਣਾ ਨਾਲ, ਮੈਂ ਕਿਹਾ ਵੀ ਕੁਛ ਨਹੀਂ ਲੈ ਕੇ ਚੱਲਣਾ, ਹਲੇ ਉੱਥੇ ਜਾ ਕੇ ਦੇਖਾਂਗੇ ਉੱਥੇ ਲੋੜ ਕਾਹਦੀ ਆ। ਹੁਣ ਜਿੱਥੇ ਲੋੜ ਤਾਂ ਹੈਗੀ ਆ ਆਪਾਂ ਨੂੰ ਦਵਾਈਆਂ ਦੀ, ਮੈਡੀਕਲ ਦੀ ਜਾਂ ਕਿਸੇ ਹੋਰ ਚੀਜ਼ ਦੀ। ਹੁਣ ਇੱਥੇ ਹੈਲੀਕਾਪਟਰ ਦੀ ਲੋੜ ਨਹੀਂ, ਇੱਥੇ ਬੋਟਾਂ ਦੀ ਲੋੜ ਆ, ਇੱਥੇ ਕਿਸ਼ਤੀਆਂ ਦੀ ਲੋੜ ਆ। ਤੇ ਦੂਜੀ ਉਸੇ ਤਰ੍ਹਾਂ ਇੱਥੇ ਰਾਸ਼ਨ ਜਿਹੜਾ ਹੈਗਾ ਉਹ ਫੁੱਲ ਫਲੱਜ ਪਹੁੰਚ ਰਿਹਾ, ਹੋਰ ਵੀ ਆ ਜਾਊਗਾ, ਪਰ ਇੱਥੇ ਜ਼ਿਆਦਾਤਰ ਡਾਕਟਰਾਂ ਦੀ ਤੇ ਮੈਡੀਕਲ ਸਪੋਰਟ ਦੀ ਲੋੜ ਆ, ਜਿਹਦੇ ਵਿੱਚ। ਔਰ ਇੱਕ ਹੋਰ ਵੱਡੀ ਗੱਲ ਮੈਂ ਤੁਹਾਨੂੰ ਦੱਸ ਦਵਾਂ, ਇੱਥੇ ਪਸ਼ੂਆਂ ਵਾਸਤੇ ਕੁਝ ਨਹੀਂ ਹੋ ਰਿਹਾ, ਬੰਦਿਆਂ ਵਾਸਤੇ ਬਹੁਤ ਕੁਝ ਹੋ ਰਿਹਾ ਔਰ ਸਮਾਨ ਬਚਾਉਣ ਵਾਸਤੇ ਬਹੁਤ ਕੁਝ ਹੋ ਰਿਹਾ। ਸਾਡੇ ਪਸ਼ੂਆਂ ਲਈ ਵੈਟਰਨਰੀ ਡਾਕਟਰ, ਵੈਟਰਨਰੀ ਹਸਪੀਟਲ, ਡੰਗਰਾਂ ਵਾਸਤੇ ਰਾਸ਼ਨ, ਡੰਗਰਾਂ ਦਾ ਚਾਰਾ ਜਿਹੜਾ ਹੈਗਾ ਉਹਦਾ ਵੀ ਇੰਤਜ਼ਾਮ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਦੇਖੇ ਨੇ ਡੰਗਰ, ਉਹਨਾਂ ਦੀਆਂ ਲਾਸ਼ਾਂ ਤੈਰਦੀਆਂ ਦੇਖੀਆਂ ਨੇ।
ਹੂੰ
ਉਹ ਡੰਗਰਾਂ ਨੂੰ ਵਿਚਾਰਿਆਂ ਨੇ ਬੋਲ ਕੇ ਥੋੜ੍ਹੀ ਦੱਸਣਾ ਸੀ ਭੁੱਖੇ ਮਰਦੇ ਆ। ਤੇ ਉਹਨਾਂ ਲਈ ਵੀ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਗਊਸ਼ਾਲਾ ਦੇ ਵਿੱਚ ਹੋਰ ਜਗ੍ਹਾ ਤੇ ਆਪਾਂ ਬੜੇ ਬੜੇ ਟਰਾਲੇ ਭੇਜੀ ਜਾਂਦੇ ਆ, ਬੜੇ ਬੜੇ ਪਰਚੀਆਂ ਕਟਾਈ ਜਾਂਦੇ ਆ, ਬੜੇ ਬੜੇ ਮੰਦਿਰ ਗੁਰਦੁਆਰੇ ਬਣਾਈ ਜਾਂਦੇ ਆ। ਆਹ ਜਿਹੜੇ ਰੱਬ ਦੇ ਬਣਾਏ, ਵਾਹਿਗੁਰੂ ਦੇ ਬਣਾਏ ਹੋਏ ਗੁਰਦੁਆਰੇ ਢਹਿ ਰਹੇ ਨੇ, ਰੋਜ਼ ਜਿਸਮ ਗਿਰ ਰਹੇ ਨੇ, ਚਾਹੇ ਇਨਸਾਨਾਂ ਦੇ ਨੇ ਚਾਹੇ ਜਾਨਵਰਾਂ ਦੇ, ਉਹਨਾਂ ਨੂੰ ਕਿਵੇਂ ਬਚਾਇਆ ਜਾਵੇ। ਮੇਰਾ ਇੱਕੋ ਹੀ ਮਤਲਬ ਸੀਗਾ।
ਤੁਹਾਡੀ ਆਬਜ਼ਰਵੇਸ਼ਨ ਕੀ ਹਾਲਾਤ ਨੂੰ ਤੁਸੀਂ ਕਿਵੇਂ, ਕਿਉਂਕਿ ਬੀਇੰਗ ਅ ਡਾਕਟਰ ਅੱਗੇ ਜਾ ਕੇ ਬਿਮਾਰੀਆਂ ਹੋ ਸਕਦੀਆਂ ਜਿਵੇਂ ਪਸ਼ੂਆਂ ਦੀਆਂ ਬਿਮਾਰੀਆਂ, ਤਾਂ ਕੀ ਆਬਜ਼ਰਵ ਕੀਤਾ?
ਮੈਨੂੰ ਲੱਗਦਾ ਹੈ ਕਿ ਆਉਣ ਵਾਲਾ ਟਾਈਮ ਜਿਹੜਾ ਹੈਗਾ ਵੀਹ ਪੱਚੀ ਦਿਨ ਤੋਂ ਬਾਅਦ ਜਿਹੜਾ ਹੈਗਾ ਹੋਰ ਜ਼ਿਆਦਾ ਸਾਨੂੰ ਲੋੜ ਹੈ ਇੱਥੇ ਧਿਆਨ ਦੇਣ ਦੀ। ਉਹ ਭਿਆਨਕ ਆਉਣ ਵਾਲਾ, ਤੁਸੀਂ ਦੇਖੋਗੇ ਵੀ ਉਹਦੇ ਰਿਜ਼ਲਟ ਜਿਹੜੇ ਮੈਂ ਤੁਹਾਨੂੰ ਅੱਜ ਦੱਸ ਰਿਹਾ ਕਿ ਵਾਤਾਵਰਨ ਦੇ ਵਿੱਚ ਜਿਹੜਾ ਸਾਡੇ ਉਹ ਫੈਲ ਰਿਹਾ, ਇਮੀਡੀਏਟ ਜਿਹੜਾ ਫੈਲ ਰਿਹਾ ਵਾਇਰਸ ਫੈਲ ਰਿਹਾ, ਉਹਨੇ ਨੁਕਸਾਨ ਕਰਨਾ ਹੀ ਕਰਨਾ। ਔਰ ਲੋਕਾਂ ਵਾਸਤੇ ਇਮੀਡੀਏਟ ਮੈਡੀਕਲ ਹੈਲਥ ਦੀ, ਮੈਡੀਕਲ ਏਡ ਦੀ ਬਹੁਤ ਜ਼ਿਆਦਾ ਲੋੜ ਹੈ। ਔਰ ਉਹਦੇ 'ਚ ਜੇ ਸਰਕਾਰ ਅੱਗੇ ਆਵੇ ਤਾਂ ਬਹੁਤ ਬੜੀ ਗੱਲ ਹੈ, ਨਹੀਂ ਫਿਰ ਜਿੰਨੇ ਮੈਡੀਕਲ ਡਾਕਟਰ ਹੈ, ਟੀਮਾਂ ਨੇ, ਉਹ ਅਗਰ ਆਪਣੀਆਂ ਵੀ ਲਾ ਦੇਣ ਤਾਂ ਮੈਨੂੰ ਲੱਗਦਾ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਨੇ, ਚੜ੍ਹਦੀ ਕਲਾ 'ਚ ਰਹਿਣਗੇ। ਸਾਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ। ਗੋਇਲ ਸਾਹਿਬ ਕੋਲੇ ਜੋ ਕੁਛ ਹੈਗਾ ਉਹਨੇ ਕੁ ਜੋਗੇ, ਜਿੰਨੇ ਕੁ ਜੋਗੇ ਹੈਗੇ ਆ ਉਹਨਾਂ ਦਿਨ ਲਾਵਾਂਗੇ। ਅੱਜ ਤੋਂ ਅਸੀਂ ਪਲਾਨ ਕਰ ਰਹੇ ਹਾਂ ਕਿ ਪੰਜ ਜਾਂ ਛੇ ਦਿਨ ਤੋਂ ਬਾਅਦ ਆ ਕੇ ਇੱਥੇ ਮੈਡੀਕਲ ਦੀ ਸੁਵਿਧਾ ਜਿਹੜੀ ਹੈ ਉਹ ਦਿੱਤੀ ਜਾਵੇ, ਕਿਉਂਕਿ ਮੇਰੇ ਨਾਲ ਅੱਜ ਨਿੱਕੂ ਜੀ ਵੀ ਆਏ ਨੇ, ਆਪਣੇ ਪੰਜਾਬ ਦੇ ਹਰਮਨ ਪਿਆਰੇ।
ਹੂੰ ਹੂੰ ਇਹਨਾਂ ਨਾਲ ਮੇਲ ਕਿਵੇਂ ਹੋਇਆ?
ਇਹਨਾਂ ਨਾਲ ਬਸ ਐਂ ਹੋ ਗਿਆ ਜੀ ਮੇਲ। ਮੈਂ ਕੱਲ੍ਹ ਬਾਬਾ ਦੀਪ ਸਿੰਘ ਗੁਰਦੁਆਰੇ 'ਚ ਗਿਆ ਸੀ ਤੇ ਅੰਮ੍ਰਿਤਸਰ ਫਿਰ ਹਰਿਮੰਦਰ ਸਾਹਿਬ ਆਏ, ਇਹਨਾਂ ਦਾ ਫੋਨ ਆ ਗਿਆ, ਗੋਇਲ ਸਾਹਿਬ ਕਿੱਥੇ ਹੋ? ਮੈਂ ਕਿਹਾ ਮੈਂ ਹਰਿਮੰਦਰ ਸਾਹਿਬ। ਇਹ ਕਹਿੰਦੇ ਮੈਂ ਤਰਨ ਤਾਰਨ ਅੱਜ ਹੈਗਾ। ਤੇ ਮੈਂ ਕਿਹਾ ਯਾਰ ਮੇਰੇ ਮਨ 'ਚ ਇੱਦਾਂ ਆ ਰਿਹਾ, ਕਹਿੰਦੇ ਮੇਰੇ ਮਨ 'ਚ ਤੁਹਾਡੋਂ ਪਹਿਲਾਂ ਆ ਰਿਹਾ। ਤਾਂ ਮਤਲਬ ਜਿਹੜੇ ਵਿਚਾਰ ਮਿਲਦੇ ਆ ਇੱਕ ਦੂਜੇ ਦੇ ਉਹ ਫਿਰ ਮਿਲੇ। ਤਾਂ ਮੈਂ ਕਿਹਾ ਵੀ ਆਪਾਂ ਪਹਿਲਾਂ ਉੱਥੇ ਜਾ ਕੇ ਸਵੇਰੇ ਦੇਖਦੇ ਹਾਂ, ਫਿਰ ਰਾਤ ਅੰਮ੍ਰਿਤਸਰ ਰੁਕੇ, ਸਵੇਰੇ ਅੱਜ ਤੁਹਾਡੇ ਕੋਲੇ ਇੱਥੇ ਪਹੁੰਚੇ ਆ। ਔਰ ਸਾਨੂੰ ਇੱਥੇ ਆ ਕੇ ਜਿਹੜੀ ਚੀਜ਼ਾਂ ਦੀ ਲੋੜ ਲੱਗੀ ਹੈ ਅਸੀਂ ਆਪਦੇ ਵੱਲੋਂ ਉਹਨਾਂ ਕੁ ਦੱਸਿਆ, ਬਾਕੀ ਪਿੰਡ ਦੇ ਲੋਕਾਂ ਦੀ ਜਿਹੜੀ ਲੋੜ ਸੀ ਉਹਨਾਂ ਨੇ ਵੀ ਦੱਸੀ। ਪਸ਼ੂਆਂ ਬਾਰੇ ਸਾਨੂੰ ਨਹੀਂ ਸੀ ਪਤਾ, ਪਿੰਡ ਦੇ ਲੋਕਾਂ ਨੇ ਦੱਸਿਆ ਕਿ ਗੋਇਲ ਸਾਹਿਬ ਇੱਥੇ ਜਿਹੜੇ ਪਸ਼ੂ ਮਰ ਰਹੇ ਆ ਜਾਂ ਪਸ਼ੂਆਂ ਦਾ ਚਾਰਾ ਹੈ ਉਹਦੇ ਲਈ ਵੀ ਸਾਨੂੰ ਉਪਰਾਲਾ ਕਰਨਾ ਚਾਹੀਦਾ।
ਹੂੰ ਮੈਂ ਇਹਨਾਂ ਬਾਰੇ ਇੱਕ ਗੱਲ ਦੱਸ ਦੇਣਾ ਚਾਹੁੰਦਾ, ਇੰਦਰਜੀਤ ਨਿੱਕੂ ਕਿਸੇ ਜਾਣ ਪਛਾਣ ਦੇ ਮੁਤਾਜ ਨਹੀਂ ਹੈਗੇ, ਬਹੁਤ ਵੱਡੇ ਸਟਾਰ, ਪਰ ਪਿਛਲੇ ਸਾਲਾਂ ਦੌਰਾਨ ਅਸੀਂ ਦੇਖਿਆ ਕਿ ਭਾਜੀ ਹੋਣਾ ਨੇ ਜਿਹੜੀ ਸਟਰਗਲ ਚੋਂ ਇਹ ਨਿਕਲੇ। ਤੇ ਗੋਇਲ ਸਾਹਿਬ ਇਹਨਾਂ ਦੀ ਮੈਨੂੰ ਗੱਲ, ਅਸੀਂ ਨਾ ਬੰਦੇ ਨੂੰ ਚੰਗਾ ਮਾੜਾ ਕਹਿਣ ਤੇ ਕਮੈਂਟ ਕਰਨ ਤੇ ਮਿੰਟ ਲਾਉਨੇ ਆ। ਜਦੋਂ ਇਹ ਬਗੇਸ਼ਵਰ ਧਾਮ ਗਏ, ਕਿਸੇ ਨੇ ਕਿਹਾ ਟੋਪੀ ਪਾ ਲਈ, ਕਿਸੇ ਨੇ ਗਾਲਾਂ ਕੱਢੀਆਂ। ਕੱਲ ਭਾਜੀ ਦਾ ਫੋਨ ਆਇਆ ਕਿ ਤਰਨ ਤਾਰਨ ਇੱਕ ਸ਼ੋਅ ਹੈ, ਪਰ ਮੇਰਾ ਦਿਲ ਨਹੀਂ ਕਰਦਾ ਸ਼ੋਅ ਲਾਉਣ ਦਾ ਕਿ ਲੋਕ ਇੱਥੇ ਹੜ੍ਹਾਂ 'ਚ ਨੇ।
ਬਿਲਕੁਲ,
ਫਿਰ ਕੱਟ ਕੇ ਥੋੜੀ ਦੇਰ ਬਾਅਦ ਫਿਰ ਆ ਗਿਆ ਇਹਨਾਂ ਦਾ ਫੋਨ, ਕਹਿੰਦੇ ਭਾਜੀ ਮੈਂ ਸ਼ੋਅ ਲਾਉਂਗਾ ਤੇ ਜੋ ਵੀ ਮੈਂ ਉੱਥੋਂ ਕਮਾ ਕੇ ਲਿਆਉਂਗਾ ਨਾ, ਮੈਂ ਉਹ ਹੜ੍ਹ ਪੀੜਤਾਂ ਨੂੰ ਦੇ ਦੇਣਾ ਲਿਆ ਕੇ, ਤੇ ਸ਼ੋਅ ਲਾ ਕੇ ਆਏ ਉਦੋਂ ਬਾਅਦ।
ਬਹੁਤ ਬੜੀ ਗੱਲ।
ਸੋ ਮੈਨੂੰ ਲੱਗਦਾ ਇਹ
ਕੈਂਸਲ ਕਰਨ ਨਾਲੋਂ ਜ਼ਿਆਦਾ ਬੈਟਰ ਸੀ ਨਾ ਇਹ। ਜਿੱਥੇ ਲੋੜ ਆ, ਉਹ ਲੋੜ 'ਚ ਪੈਸੇ ਲੱਗਣਗੇ। ਦੋ ਘੰਟੇ ਉੱਤੇ ਗਾਉਣ ਨਾਲ ਕੀ ਫਰਕ ਪੈ ਗਿਆ? ਮੈਂ ਪਹਿਲਾਂ ਉਹਨਾਂ ਨੂੰ ਇਹੀ ਕਿਹਾ ਸੀ, ਮੈਂ ਕਿਹਾ ਵੀ ਆਪਾਂ ਨਹੀਂ ਕਰਦੇ, ਉੱਥੇ ਇੰਨੇ ਲੋਕ ਤਕਲੀਫ ਦੇ ਵਿੱਚ ਨੇ, ਆਪਾਂ ਇੱਥੇ ਗਾਉਣ ਵਜਾਉਣ ਕਰਾਂਗੇ। ਉਹ ਕਹਿੰਦੇ ਨਹੀਂ, ਸਾਡਾ ਰੱਖਿਆ ਜੀ, ਇੱਥੇ ਤਿੰਨ ਪਿੰਡਾਂ 'ਚ ਮੇਲੇ ਨੇ। ਅਸੀਂ ਪਹਿਲਾਂ ਤਾਂ ਉਹਨਾਂ ਨੂੰ ਬਹੁਤ ਦੇਰ ਤੱਕ ਮਨਾ ਕਰ, ਤਿੰਨ ਦਿਨ ਮਨਾ ਕਰਦੇ ਰਹੇ ਅਸੀਂ।
ਉਹ ਜਦੋਂ ਤੁਹਾਡੇ ਨਾਲ ਗੱਲ ਹੋਣ ਤੋਂ ਪਹਿਲਾਂ ਸਾਡੇ ਮਨ ਚ ਆਇਆ, ਮੈਂ ਕਿਹਾ ਯਾਰ ਜੇ ਆਪਾਂ ਜਾਈਏ ਉੱਥੇ, ਉਹੀ ਪੈਸਾ ਚੱਕ ਕੇ ਇੱਧਰ ਲਾ ਦਈਏ, ਦੋ ਘੰਟੇ ਨਾਲ ਨਾਲ ਤਾਂ ਉੱਧਰ ਜਾਵਾਂਗੇ, ਨਾਲੇ ਪੈਸੇ ਅਰਥ ਲੱਗ ਜਾਣਗੇ।
ਹੂੰ
ਉਹ ਇਦਾਂ ਕਰਦੇ ਕਰਦੇ ਮਨ ਚ ਵਿਚਾਰ ਆਇਆ, ਕਿਉਂਕਿ ਲੋਕਾਂ ਨੇ ਜਿੰਨਾ ਮੇਰਾ ਸਾਥ ਦਿੱਤਾ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਉਹਦਾ ਰਿਣ ਆਪਾਂ ਕਦੇ ਵੀ ਨਹੀਂ ਉਤਾਰ ਸਕਦੇ।
ਹੂੰ
ਲੋਕਾਂ ਨੇ ਬੇਸ਼ੱਕ ਉਦੋਂ ਬਹੁਤ ਰੌਲਾ ਪਾਇਆ ਕਿ ਤੂੰ ਆਪਦਾ ਅਕਾਊਂਟ ਨੰਬਰ ਭੇਜ, ਅਸੀਂ ਪੈਸੇ ਪਾਉਣਾ। ਮੈਂ ਇੱਕ ਰੁਪਈਆ ਨਹੀਂ ਕਿਸੇ ਤੋਂ ਲਿਆ, ਕਿਉਂਕਿ ਮੈਨੂੰ ਲੋਕ ਚਾਹੀਦੇ ਸੀ, ਮੇਰੇ ਲੋਕਾਂ ਦਾ ਪਿਆਰ ਚਾਹੀਦਾ ਸੀ ਮੈਨੂੰ। ਜਦੋਂ ਸਟੇਜਾਂ ਮਿਲ ਗਈਆਂ, ਮੈਨੂੰ ਪਤਾ ਸੀ ਮੈਂ ਕਮਾਈ ਆਪ ਕਰ ਲੈਣੀ ਆ।
ਹੂੰ
ਅੱਜ ਇੰਨੇ ਕੁ ਹੋ ਗਏ ਕਿ ਆਪਾਂ ਕਿਤੇ ਨਾਲ ਖੜ ਵੀ ਸਕਦੇ ਹਾਂ।
ਹੁਣ ਠੀਕ ਹੋ ਤੁਸੀਂ
ਮੈਂ ਬਿਲਕੁਲ ਠੀਕ ਹਾਂ ਜੀ, ਚੜ੍ਹਦੀ ਕਲਾ ਸੱਚੀ।
ਗੋਇਲ ਸਾਹਿਬ? ਆ ਵੀ ਇੱਕ ਕਮਾਲ ਦੀ ਗੱਲ ਹੈ।
ਇਹ ਲੋਕਾਂ ਨੇ ਲੋਕਾਂ ਨੇ ਚੜ੍ਹਦੀ ਕਲਾ ਚ ਕੀਤਾ।
ਇਹ ਜਿਹਤੇ ਰੱਬ ਕਿਰਪਾ ਕਰਦਾ ਉਹਦੇ ਤੇ ਹੀ ਕਰਦਾ ਜਿਹਦੀ ਨੀਅਤ ਸਾਫ਼ ਹੋਵੇ। ਜੇ ਉਹਨੇ ਲੋਕਾਂ ਤੋਂ ਖਾਤੇ 'ਚ ਪੈਸੇ ਪਵਾ ਲੈਂਦਾ, ਫਿਰ ਲੋਕਾਂ ਨੇ ਪਿਆਰ ਥੋੜੀ ਨਾ ਕਰਨਾ ਸੀ।
ਹੂੰ ਨਾ
ਲੋਕਾਂ ਨੂੰ ਪਤਾ ਵੀ ਇਹ ਗੁਰੂ ਦਾ ਬੰਦਾ, ਗੁਰੂ ਨਾਲ ਲੱਗਿਆ, ਤੇ ਇਹਦੇ ਨਾਲ ਮਿਲ ਕੇ ਸਾਨੂੰ ਵੀ ਬੜਾ ਵਧੀਆ ਲੱਗਦਾ। ਨਿੱਕੂ ਜੀ ਸਾਡੇ ਨਾਲ ਆਏ ਨੇ, ਕਈ ਵਾਰ ਮਿਲੇ ਨੇ, ਬੈਠੇ ਨੇ, ਪਰ ਇੱਕ ਗੱਲ ਬਹੁਤ ਬੜੀ ਆ ਜਿਹੜਾ ਇਹਨਾਂ ਨੇ ਹੁਣੇ ਮੈਸੇਜ ਦਿੱਤਾ ਕਿ ਮੇਲੇ ਦੁਨੀਆ ਕੇ ਮੇਲੇ ਕਭੀ ਕਮ ਨਾ ਹੋਂਗੇ, ਯੂੰ ਹੀ रहेंगे ਅਫਸੋਸ ਹਮ ਨਾ ਹੋਂਗੇ। ਮੇਲੇ ਲਾਉਣ ਵਾਲਿਓ, ਅੱਜ ਤੁਹਾਡਾ ਮੌਕਾ ਹੈ ਕਿ ਆਪਦੇ ਮੇਲੇ ਮੂਲੇ 'ਚ ਛੱਡ ਕੇ ਨਾ ਇੱਥੇ ਮੇਲਾ ਲਾਓ ਆ ਕੇ ਆਪਣੀ ਜ਼ਿੰਦਗੀ ਦਾ।
ਹਾਂ, ਐਨ ਆਰ ਆਈ ਭਰਾ ਖਾਸ ਤੌਰ ਤੇ ਕਬੱਡੀਆਂ ਨਾ ਵੀ ਕਰਾਵਾਂਗੇ ਇਸ ਸਾਲ, ਕੁਝ ਨਹੀਂ ਹੁੰਦਾ।
ਬਿਲਕੁਲ ਨਹੀਂ ਕਰਾਵਾਂਗੇ, ਕਿਧਰੇ ਨਹੀਂ ਕੁਸ਼ਤੀਆਂ ਨਹੀਂ ਕਰਾਵਾਂਗੇ, ਕਿਧਰੇ ਭਲਵਾਨ ਸਾਡੇ ਵਿਹਲੇ ਨਹੀਂ ਹੋਣ ਲੱਗੇ, ਪਰ ਪਹਿਲਾਂ ਭਲਵਾਨਾਂ ਨੂੰ ਬਚਾ ਤਾਂ ਲਈਏ ਜਿਨ੍ਹਾਂ ਨੇ ਕੁਸ਼ਤੀਆਂ ਲੜਨੀਆਂ ਨੇ।
ਹਾਂ
ਇਸ ਕਰਕੇ ਇੱਥੇ ਆ ਕੇ ਜਿੰਨੇ ਵੀ ਲੋਕਾਂ ਕੋਲੋਂ ਜੋ ਵੀ ਬਣ ਸਕਦਾ ਉਹ ਕਰੋ। ਇਹ ਨਾ ਸੋਚਿਓ ਵੀ ਗੋਇਲ ਸਾਹਿਬ ਇਸ ਟਾਈਮ ਇੱਥੇ ਆ ਕੇ ਜਜ਼ਬਾਤੀ ਹੋ ਗਏ ਇਸ ਧਰਤੀ ਤੇ। ਗੋਇਲ ਸਾਹਿਬ ਦੇ ਪਿਛਲੇ ਵੀਡੀਓ ਚੱਕ ਕੇ ਦੇਖਿਓ, ਪੰਜਾਬ ਲਈ ਤਾਂ ਸਦਾ ਹੀ ਇਹਦਾ ਦਿਲ ਧੜਕਦਾ ਰਹਿੰਦਾ ਔਰ ਜਜ਼ਬਾਤੀ ਉਹ ਰਹਿੰਦਾ ਹੈ। ਤੇ ਪਰ ਇਹ ਗੱਲ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰਗਾ, ਜਿੰਨੇ ਵੀ ਲੋਕ ਕਹਿੰਦੇ ਆ ਵੀ ਮੈਂ ਫਲਾਣੇ ਗੁਰਦੁਆਰੇ 'ਚ ਫਰਸ਼ ਲਵਾਤਾ, ਮੈਂ ਫਲਾਣੇ 'ਚ ਆਹ ਕਰਤਾ, ਅੱਜ ਆਹ ਬਾਬੇ ਨਾਨਕ ਦਾ ਗੁਰਦੁਆਰਾ ਜਿੱਥੇ ਤੁਹਾਡੀ ਲੋੜ ਹੈ, ਜਿੱਥੇ ਤੁਹਾਡੀਆਂ ਕਿਸ਼ਤੀਆਂ ਦੀ ਲੋੜ ਹੈ, ਜਦੋਂ ਆਪਦੇ ਸਿਰ ਪੈਂਦੀ ਆ ਆਪਾਂ ਸਭ ਕੁਝ ਕਰਦੇ ਆ।
ਹੂੰ
ਇਹ ਸਮਝ ਲਓ ਆਪਦੇ ਸਿਰ ਹੀ ਪਈ ਹੋਈ ਆ, ਆਪਾਂ ਨੂੰ ਬਹੁਤ ਕੁਝ ਕਰਨ ਦੀ ਲੋੜ ਆ।
ਅੱਛਾ, ਤੁਸੀਂ ਇਹ ਸੋਚੋ, ਉੱਥੇ ਜਿਵੇਂ ਆਪਾਂ ਕਹਿੰਦੇ ਰਾਸ਼ਨ ਦੀ ਲੋੜ ਹੈ, ਇਹਦੀ ਲੋੜ ਹੈ, ਇਹਦੀ ਲੋੜ ਹੈ, ਬੜਾ ਕੁਝ ਆਪਣੇ ਦਿਮਾਗ 'ਚ ਆਉਂਦਾ, ਪਰ ਗਰਾਊਂਡ ਤੇ ਆ ਕੇ ਮਹਿਸੂਸ ਹੁੰਦਾ ਕਿ ਉੱਥੇ ਜਿਹੜੇ ਲੋਕ ਉਹ ਪਾਣੀ ਦੇ ਵਿੱਚ ਬਿਨਾਂ ਲਾਈਟ ਤੋਂ ਰਹਿੰਦੇ ਨੇ ਰਹਿੰਦੇ ਨੇ ਉਹਨਾਂ ਦੇ ਫੋਨ ਚਾਰਜ ਨਹੀਂ ਹੁੰਦੇ ਹੋਣੇ, ਉਹਨਾਂ ਦੇ ਕੋਲੇ ਪਾਣੀ ਕਰਕੇ ਮੱਛਰ ਕਿੰਨਾ ਹੋਊ ਉੱਥੇ, ਉਹ ਕੀ ਹੁੰਦੇ ਨੇ ਜਿਹੜੇ ਉਹ ਮੱਛਰ ਵਾਲੇ, ਉਹ ਜਿਹੀਆਂ ਚੀਜ਼ਾਂ ਦੀ ਕਿੰਨੀ ਲੋੜ ਹੋਊਗੀ।
ਹੂੰ ਹੂੰ
ਜਿਹੜੇ ਉਹ ਲੋਕ ਉੱਥੇ ਛੱਤਾਂ ਤੇ ਚੜੇ ਬੈਠੇ ਨੇ, ਉਹਨਾਂ ਦੇ ਫਰੈਸ਼ ਹੋਣ ਲਈ ਬਾਥਰੂਮ ਜਾ, ਉਸ ਉਹ ਚੀਜ਼ਾਂ ਦੀ ਕਿੰਨੀ ਲੋੜ ਆ, ਉਹ ਕਿਵੇਂ ਹੋ ਸਕਦਾ,
ਬਾਥਰੂਮ ਜਾਣ ਨੂੰ ਕੋਈ ਜਗ੍ਹਾ ਨਹੀਂ ਹੈ, ਉੱਥੇ ਹੀ ਖਾ ਰਹੇ ਆ, ਉੱਥੇ ਹੀ ਬਾਥਰੂਮ ਜਾਣਾ ਪੈ ਰਿਹਾ।
ਉਹ ਕਿਵੇਂ ਮੈਨੇਜ ਹੋਣਗੀਆਂ ਚੀਜ਼ਾਂ। ਮੈਨੂੰ ਲੱਗਦਾ ਉਹ ਸਾਰੀਆਂ ਚੀਜ਼ਾਂ ਤੇ ਗੌਰ ਕਰਨੀ ਬਹੁਤ ਜ਼ਰੂਰੀ ਹੈ ਔਰ ਗਵਰਨਮੈਂਟ ਨੂੰ ਸਪੈਸ਼ਲੀ ਇਸ ਚੀਜ਼ ਤੇ ਗਰਾਊਂਡ ਤੇ ਆ ਕੇ ਕੰਮ ਕਰਨਾ ਚਾਹੀਦਾ।
ਪਰ ਜਿਵੇਂ ਦੇਖਿਆ ਗੋਇਲ ਸਾਹਿਬ, ਥੋੜਾ ਕਿਹੜੀਆਂ ਚੀਜ਼ਾਂ ਦੀ ਸਾਵਧਾਨੀ ਦੀ ਲੋੜ ਹੈ ਇਹ ਵੀ ਦੱਸ ਦਿਓ, ਤੁਹਾਡਾ ਤਜਰਬਾ ਹੈ। ਕੁਝ ਕਈ ਵਾਰੀ ਘਰੇ ਹੀ ਆਉਣ ਵਾਲੇ ਦਿਨਾਂ 'ਚ ਕੋਈ ਸਕਿਨ ਦੀ ਡਿਜ਼ੀਜ਼ ਹੋ ਸਕਦੇ ਕੁਝ, ਇਹ ਜਾਂਦੇ ਜਾਂਦੇ ਜ਼ਰੂਰ ਦੱਸ ਕੇ ਜਾਇਓ।
ਬਹੁਤ ਜ਼ਰੂਰੀ ਹੈ। ਹੁਣ ਲੋਕ ਕਈ ਕਹਿਣਗੇ ਵੀ ਗੋਇਲ ਸਾਹਿਬ ਆਪਦੀ ਗੱਲ ਕਰਦੇ ਆ, ਪਰ ਜਿਹੜੇ ਲੋਕੀ ਪਾਣੀ 'ਚ ਤੁਰੇ ਫਿਰਦੇ ਆ ਜਾਂ ਪਾਣੀ 'ਚ ਜਾਣਾ ਪੈਂਦਾ, ਮਜਬੂਰੀਆਂ ਨੇ, ਅਸੀਂ ਲੋਕਾਂ ਦੀ ਸੇਵਾ ਲਈ ਵੀ ਜਾਂਦੇ ਹਾਂ। ਹੁਣ ਅਸੀਂ ਵੀ ਅੱਜ ਪਾਣੀ 'ਚ ਵੜੇ ਆ, ਤਾਂ ਅਸੀਂ ਵੀ ਕਦੇ ਨਹੀਂ ਵੜੇ ਹੋਣੇ, ਪਰ ਇਹ ਲੋਕਾਂ ਦਾ ਰੋਜ਼ ਦਾ ਜ਼ਿਮੀਂਦਾਰਾਂ ਦਾ ਕੰਮ ਹੈ, ਖੇਤਾਂ ਦੇ ਵਿੱਚ ਵੀ ਆਪਾਂ ਪਾਣੀ 'ਚ ਤੁਰੇ ਰਹਿੰਦੇ ਆ। ਪਰ ਸਾਡੇ ਲੋਕਾਂ ਨੂੰ ਹੁਣ ਬਹੁਤ ਜ਼ਰੂਰੀ ਲੋੜ ਹੈ, ਜਿੰਨੇ ਵੀ ਲੋਕ ਮੇਰੀ ਗੱਲ ਸੁਣ ਰਹੇ ਨੇ, ਅਗਰ ਉਹ ਇੱਥੇ ਸਰ੍ਹੋਂ ਦਾ ਤੇਲ ਹੀ ਪਹੁੰਚਾ ਦੇਣ ਕੱਲਾ, ਵੀ ਬਾਡੀ ਦੇ ਉੱਤੇ ਸਰ੍ਹੋਂ ਦਾ ਤੇਲ ਲਾ ਕੇ ਆਪਦੇ ਰਾਤ ਨੂੰ ਨਹਾ ਧੋ ਲੈਣ ਗਰਮ ਪਾਣੀ ਨਾਲ ਲੋਕ, ਤਾਂ ਵੀ ਬਹੁਤ ਸਾਰੀਆਂ ਸਕਿਨ ਦੀਆਂ ਪ੍ਰੋਬਲਮ ਆਉਣ ਵਾਲੇ ਵਾਇਰਸ ਤੋਂ ਬਚੇ ਰਹਾਂਗੇ।
ਹਾਂ, ਬਚ ਜਾਣਗੀਆਂ। ਔਰ ਰਾਤ ਨੂੰ ਮੱਛਰ ਬਹੁਤ ਹੈ, ਮੈਨੂੰ ਕੋਈ ਕਹਿ ਰਿਹਾ ਸੀ ਨੀਮ ਦਾ ਤੇਲ ਓਡੋਮੋਸ ਦੀ ਜਗ੍ਹਾ ਲਾ ਲਓ। ਹਾਲਾਂਕਿ ਜੇ ਕੋਈ ਪਹੁੰਚਾ ਸਕਦਾ ਤਾਂ ਨਾਲ ਨਿੰਮ ਦਾ ਤੇਲ ਇਹ ਵੀ।
ਬਿਲਕੁਲ, ਨਿੰਮ ਦਾ ਤੇਲ ਅਗਰ ਬਚਾਇਆ ਜਾ ਸਕਦਾ ਬਚਾ ਲਓ। ਔਰ ਮੈਨੂੰ ਮੱਕੜ ਸਾਹਿਬ ਦੀ ਗੱਲ ਵਧੀਆ ਲੱਗੀ, ਸਾਡੇ ਕੋਲੇ ਦੋ ਢਾਈ ਸੌ ਲੀਟਰ ਪਿਆ, ਅਸੀਂ ਵੀ ਕੋਸ਼ਿਸ਼ ਕਰਾਂਗੇ ਜਦੋਂ ਆਉਣਾ ਸੀ, ਅਸੀਂ ਜਦੋਂ ਵੀ ਆਉਣਾ ਬਿਲਕੁਲ ਆਊਗਾ।
ਭੇਜੋ ਫਿਰ ਗੋਇਲ ਸਾਹਿਬ, ਇਹ ਤਾਂ ਕੰਮ ਕਰੋ।
ਨਿੰਮ ਦਾ ਤੇਲ ਅਸੀਂ ਅਗਰ ਸਰੀਰ ਤੇ ਮਲ ਲੈਂਦੇ ਹਾਂ, ਉਂਗਲੀਆਂ ਤੇ ਮਲ ਲੈਂਦੇ ਹਾਂ, ਕਹਿੰਦੇ ਨੇ ਉਂਗਲੀਆਂ ਖੁਰ ਜਾਂਦੀਆਂ ਨੇ, ਥੱਲੇ ਨਹੁੰ ਖੋਰਾ ਪੈ ਜਾਂਦਾ, ਉਹ ਚੀਜ਼ਾਂ ਤੋਂ ਬਚਾਉਣ ਵਾਸਤੇ ਨਿੰਮ ਦਾ ਤੇਲ, ਤਿਲ ਦਾ ਤੇਲ ਤੇ ਸਰ੍ਹੋਂ ਦਾ ਤੇਲ, ਮੇਰੀ ਗੱਲ ਨੂੰ ਯਾਦ ਰੱਖਿਓ, ਨੋਟ ਰੱਖਿਓ, ਇਹ ਸਭ ਤੋਂ ਜ਼ਰੂਰੀ ਹੈ।
ਹੂੰ
ਔਰ ਜਿੰਨੇ ਵੀ ਲੋਕ ਹੜ੍ਹ ਪੀੜਤ ਨੇ ਇਸ ਟਾਈਮ, ਜਿਹੜੇ ਲੋਕ ਘਰਾਂ 'ਚ ਬੈਠੇ ਨੇ, ਅੰਦਰ ਗੁੰਮ ਹੋਏ ਬੈਠੇ ਨੇ, ਉਹਨਾਂ ਵਾਸਤੇ ਵੀ ਬਚਾਓ ਦਾ ਇੱਕੋ ਹੀ ਸਾਧਨ ਹੈ। ਇੱਕ ਇੱਕ ਤਾਂ ਬਲੈਕ ਟੀ ਹੋ ਸਕੇ, ਕਾਲੀ ਚਾਹ ਇੱਕ ਵਾਰੀ ਦਿਨ 'ਚ ਜ਼ਰੂਰ ਪੀ ਲਿਓ ਤਾਂ ਕਿ ਕੋਈ ਵਾਇਰਸ ਆਪਣੇ ਤੇ ਅਟੈਕ ਨਾ ਕਰੇ। ਔਰ ਦੂਜੀ ਚੀਜ਼ ਹੈ ਕਿ ਸਰ੍ਹੋਂ ਦਾ ਤੇਲ ਸਰੀਰ ਤੇ ਮਲੋ, ਤਿਲ ਦਾ ਤੇਲ ਮਲੋ, ਜਾਂ ਤੁਹਾਨੂੰ ਮੈਂ ਨਿੰਮ ਦਾ ਤੇਲ ਮੈਂ ਵੀ ਭੇਜੂੰਗਾ।
ਹੂੰ
ਔਰ ਜਿੰਨੇ ਵੀ ਸਾਡੇ ਵੈਦ ਭਰਾ ਜਾਂ ਫੈਕਟਰੀਆਂ ਵਾਲੇ ਸੁਣਦੇ ਆ, ਕਈਆਂ ਕੋਲ ਤਾਂ ਨਿੰਮ ਦੇ ਤੇਲ ਨੂੰ ਪਏ ਉੱਲੀ ਲੱਗੀ ਜਾਂਦੀ ਆ, ਬਈ ਇੱਥੇ ਭੇਜ ਦਿਓ, ਖਬਰ ਹੈ ਬਾਬਾ ਤੁਹਾਡੇ ਤੇ ਕਦੋਂ ਮਿਹਰ ਕਰਦੇ ਜੀ।
ਹੂੰ ਬਹੁਤ ਧੰਨਵਾਦ ਗੋਇਲ ਸਾਹਿਬ, ਨਿੱਕੂ ਜੀ ਬਹੁਤ ਧੰਨਵਾਦ।
ਅਰੇ ਨਹੀਂ, ਧੰਨਵਾਦ ਦਾ ਕਿਸ ਦਾ ਵੀ ਧੰਨਵਾਦ ਨਹੀਂ ਮੈਨੂੰ ਲੱਗਦਾ।
ਵਕਤ ਉਹੋ ਜਿਹਾ ਔਰ ਇਹਨਾਂ ਲੋਕਾਂ ਨੂੰ ਲੋੜ ਹੈ ਔਰ ਤੁਸੀਂ ਆਏ ਹੋ, ਇਹ ਇਹ ਵਧੀਆ ਗੱਲ ਹੈ। ਹੋਰ ਹੋਰ ਇੰਡਸਟਰੀ ਔਰ ਬਾਕੀ ਲੋਕ ਆਉਣ। ਅਸੀਂ ਇਹ ਉਮੀਦ ਕਰਦੇ ਹਾਂ ਕਿ ਜਲਦ ਜਲਦ ਅਸੀਂ ਰਲ ਮਿਲ ਕੇ ਇਸ ਵਿਪਤਾ ਦੇ ਨਾਲ ਲੜੀਏ। ਸਾਡਾ ਪੰਜਾਬ ਸਿਆਂ ਕੋਈ ਹੋਰ ਨਹੀਂ, ਅਸੀਂ ਆਪ ਹੀ ਇੱਕ ਦੂਜੇ ਨਾਲ ਖੜਨਾ ਹੈ। ਕੈਮਰਾ ਪਰਸਨ ਮਲਕੀਤ ਸਿੰਘ ਤੇ ਹਰਪ੍ਰੀਤ ਦੇ ਨਾਲ Simranjot Singh Makkar, S M T V Ajnala.